ਆ ਆਪਣਾ ਸਾਰਿਆਂ ਨਾਲੋਂ ਘੱਟ ਰੇਂਜ ਵਾਲਾ ਪਝੱਤਰ ਹਜ਼ਾਰ ਰੁਪਈਏ, ਪਝੱਤਰ ਹਜ਼ਾਰ ਰੁਪਈਏ ਦਾ ਦੇ ਦਾਂਗੇ।
ਓਏ ਹੋਏ ਹੋਏ, ਆ ਆ ਗਿਆ ਸਭ ਤੋਂ ਸਸਤਾ ਬੁਲਟ। ਕਿੰਨੇ ਦਾ ਜੀ ਇਹ?
ਦੋ ਇਕਾਨਵੇਂ ਮਾਡਲ ਆ, ਆਰ ਸੀ ਨਾਲ ਹੈਗੀ ਇਹਦੀ।
ਪਚੱਤਰ ਹਜ਼ਾਰ ਦਾ ਬੁਲਟ ਮਿਲ ਜੂ। ਹੂੰ
ਮੋਟਰਸਾਈਕਲ ਦਾ ਇੰਜਣ, ਟਾਇਰ ਲਾਏ ਸਾਰੇ ਪਾਸਿਓਂ ਇੱਕਦਮ ਓਕੇ ਆ।
ਹੂੰ
ਜਿੰਨੀ ਜਿੰਨੇ ਦਾ ਮੋਟਰਸਾਈਕਲ ਇੰਨੇ ਤਾਂ ਤਿਆਰ ਕਰਾਉਣ ਤੇ ਹੀ ਲੱਗ ਜਾਂਦੇ ਜੀ।
ਇਹ ਸਾਰੇ ਬੁਲਟ ਤੁਹਾਡੇ ਹੀ ਆ ਇੱਕ ਹਿਸਾਬ ਦੇ, ਤੁਸੀਂ ਵੀ ਲੈ ਜਾਣੇ ਆ ਇਹ ਇੱਥੋਂ। ਇਹ ਤੁਹਾਡੇ ਵਾਸਤੇ ਆ, ਜਮਾ ਹੀਰੇ ਭਾਲ ਕੇ ਲਿਆਂਦੇ ਹੋਏ ਬੁਲਟ ਆ ਜੀ।
ਜੇ ਕਿਸੇ ਨੇ ਆਪਣਾ ਲੁਧਿਆਣੇ ਸ਼ਹਿਰ ਦੇ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਆਪਾਂ ਲੋਨ ਵੀ ਕਰਦੇ ਹਾਂ।
ਅੱਛਾ, ਲੋਨ ਵੀ ਹੋ ਜਾਊਗਾ ਜੀ, ਲੋਨ ਵੀ ਹੋ ਜਾਊਗਾ।
ਹਾਂਜੀ ਹਾਂਜੀ, ਲੋਨ ਹੋ ਜਾਊਗਾ।
ਸਿਬਲ ਸਕੋਰ ਸਹੀ ਚਾਹੀਦਾ ਨਾ ਬੰਦੇ ਦੇ
ਸਿਬਲ ਸਕੋਰ ਨਾ ਵੀ ਹੋਵੇ ਤਾਂ ਵੀ ਹੋ ਜਾਊਗਾ। ਇਹ ਉੱਨੀ ਖੜਾ ਵਾ, ਇਹ ਆਪਣਾ ਖੜਾ ਇੱਕੀ ਮਾਡਲ ਆ ਵੀ ਉੱਨੀ ਮਾਡਲ ਆ।
ਜੀ। ਜੀ
ਇਹ ਉੱਨੀ, ਵੀਹ, ਇੱਕੀ ਮਾਡਲ ਦਾ ਤਕਰੀਬਨ ਰੇਟ ਇੱਕੋ ਹੀ ਆ, ਇੱਕ ਲੱਖ ਅੱਸੀ ਹਜ਼ਾਰ ਰੁਪਈਏ ਦੀ ਰੇਂਜ 'ਚ ਮਿਲ ਜਾਣਗੇ।
ਤਿੰਨੇ ਮਾਡਲ।
ਚਲਦੀ ਚਲਦੀ ਜਿਹੜੀ ਜਿਹੜਾ ਬੰਦਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਆਪਾਂ ਤੇਲ ਦੀ ਟੈਂਕੀ ਫੁੱਲ ਕਰਾ ਕੇ ਦੇਵਾਂਗੇ।
ਅੱਛਾ, ਤੇਲ ਦੀ ਟੈਂਕੀ ਫੁੱਲ ਹੋਊਗੀ ਮਿੱਤਰੋ। ਕਿੰਨੇ ਦਾ ਬਈ ਮੋਟਰਸਾਈਕਲ ਇਹ?
ਇਹ ਪਚਾਸੀ ਹਜ਼ਾਰ ਰੁਪਈਏ ਦਾ ਦੇ ਦਾਂਗੇ ਵੀਡੀਓ।
ਪਚਾਸੀ ਹਜ਼ਾਰ ਦਾ।
ਹਾਂ, ਪਚਾਸੀ ਹਜ਼ਾਰ ਰੁਪਈਏ ਦਾ, ਪਚਾਸੀ ਹਜ਼ਾਰ ਰੁਪਈਏ ਦਾ।
ਜਿਹੜਾ ਵੀਡੀਓ ਦੇਖ ਕੇ ਆਊ ਪਚਾਸੀ ਹਜ਼ਾਰ ਦਾ ਮੋਟਰਸਾਈਕਲ। ਬਾਈ ਤੁਸੀਂ ਇਹ ਲਾ ਲਓ ਪੰਦਰਾਂ ਵੀਹ ਹਜ਼ਾਰ ਦਾ ਤਾਂ ਨੰਬਰ ਹੀ ਆ, ਅਠਾਨਵੇਂ ਉਨਾਨਵੇਂ ਨੰਬਰ ਦੇਖੋ ਕਿੰਨਾ, ਚੈੱਕ ਕਰੋ ਨੰਬਰ ਬਾਰਾਂ ਮਾਡਲ ਆ।
ਵੀਡੀਓ ਦੇਖ ਕੇ ਆਉਣ ਵਾਲੇ ਨੂੰ ਉੱਦਾਂ ਰੇਟ ਹੈਗਾ ਪਚਾਸੀ ਹਜ਼ਾਰ, ਪਝੱਤਰ ਹਜ਼ਾਰ ਰੁਪਈਏ ਦਾ ਦੇ ਦਾਂਗੇ।
ਦਸ ਹਜ਼ਾਰ ਰੁਪਏ ਦਾ ਵੀਡੀਓ ਦੇਖ ਕੇ ਜਿਹੜਾ ਆਊਗਾ, ਬਸ ਵੀਡੀਓ ਨੂੰ ਤੁਸੀਂ ਬਸ ਦੇਖ ਕੇ ਆਇਓ ਵੀ ਹਾਂ ਅਸੀਂ ਵੀਡੀਓ ਦੇਖੀ ਸੀ, ਇੱਥੇ ਆ ਕੇ ਦੱਸ ਦਿਓ। ਪਚਾਸੀ ਹਜ਼ਾਰ ਵਾਲਾ ਮੋਟਰਸਾਈਕਲ ਤੁਹਾਨੂੰ ਪਚੱਤਰ ਹਜ਼ਾਰ ਦਾ ਲੱਗ ਜੂ। ਲਓ ਵੀ ਇਦੋਂ ਵੱਡੀ ਗੱਲ ਤਾਂ ਹੋ ਵੀ ਨਹੀਂ ਸਕਦੀ।
ਆਹ ਨਵਾਂ ਮਾ।
ਸਤਿ ਸ਼੍ਰੀ ਅਕਾਲ ਦੋਸਤੋ, ਇਹ ਵੀਡੀਓ ਬਈ ਖਾਸ ਕਰਕੇ ਉਹ ਬੰਦਿਆਂ ਵਾਸਤੇ ਜਿਨ੍ਹਾਂ ਨੇ ਬੁਲਟ ਲੈਣਾ, ਮੰਨ ਕੇ ਚਲੋ ਬੁਲਟ ਨਵਾਂ ਨਹੀਂ ਲੈਣਾ ਤੇ ਪੁਰਾਣਾ ਬੁਲਟ ਲੈਣਾ, ਪੁਰਾਣਾ ਵੀ ਨਵੀਂ ਕੰਡੀਸ਼ਨ ਦੇ ਵਿੱਚ ਲੈਣਾ, ਉਹ ਬੰਦਿਆਂ ਵਾਸਤੇ ਖਾਸ ਕਰਕੇ ਵੀਡੀਓ ਆ। ਸ਼ਹਿਰ ਲੁਧਿਆਣੇ ਦੇ ਵਿੱਚ ਖੜਾ, ਪਹਿਲਾਂ ਬੁਲਟਾਂ ਦੀ ਨਿਗਾਹ ਮਰਾ ਦੀ ਬਈ ਸਿਰੇ ਤੱਕ, ਬਾਈ ਨਾਲ ਇੰਟਰੋਡਕਸ਼ਨ ਫੇਰ ਕਰਾਉਣੇ ਆ। ਦਿਖਾ ਦੀ ਬਈ ਬੁਲਟ ਨੇੜੇ ਆ ਕੇ ਦਿਖਾਇਆ, ਉੱਥੋਂ ਤੱਕ ਲਾਈਨ ਲੱਗੀ ਪਈ ਆ ਬੁਲਟਾਂ ਦੀ ਬਾਈ। ਇਹ ਸਾਰੇ ਬੁਲਟ ਤੁਹਾਡੇ ਹੀ ਆ ਇੱਕ ਹਿਸਾਬ ਦੇ, ਤੁਸੀਂ ਵੀ ਲੈ ਜਾਣੇ ਆ ਇਹ ਇੱਥੋਂ। ਇਹ ਤੁਹਾਡੇ ਵਾਸਤੇ ਆ, ਜਮਾ ਹੀਰੇ ਭਾਲ ਕੇ ਲਿਆਂਦੇ ਹੋਏ ਬੁਲਟ ਆ ਜੀ। ਆਜੋ ਬਾਈ ਨਾਲ ਗੱਲਬਾਤ ਕਰਾਉਣੇ ਆ। ਆ ਜਾ ਵੀ ਮੋੜ ਦਾ ਕੈਮਰਾ, ਗੱਲਬਾਤ ਕਰਾਉਣੇ ਆ ਬਾਈ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ, ਕੀ ਬਾਈ ਐਡਰੈਸ ਕੀ ਹੈ?
ਸਤਿ ਸ੍ਰੀ ਅਕਾਲ ਜੀ।
ਗੱਲ ਕਰੀਏ ਵੀ ਆ ਗਲੀ ਕਿਹੜੀ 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 ਗਲੀ ਬਾਈ?
ਇਹ ਮਾਇਆ ਸੋਪ ਵਾਲੀ ਗਲੀ ਪੈਂਦੀ ਆ, ਨੀਅਰ ਗਿੱਲ ਨਹਿਰ।
ਗਿੱਲ ਨਹਿਰ ਮਾਇਆ ਸੋਪ ਵਾਲੀ ਗਲੀ। ਕਿਸੇ ਤੋਂ ਵੀ ਮਾਇਆ ਸੋਪ ਵਾਲੀ ਗਲੀ ਪੁੱਛ ਲਿਓ ਬਾਈ, ਮਾਇਆ ਸੋਪ ਵਾਲੀ ਗਲੀ ਬਹੁਤ ਮਸ਼ਹੂਰ ਆ, ਵੱਡਾ ਕਰਕੇ ਬੋਰਡ ਲੱਗਿਆ ਉੱਥੇ ਮਾਇਆ ਸੋਪ ਵਾਲੀ ਗਲੀ ਦਾ। ਉੱਥੇ ਤੁਸੀਂ ਗਲੀ ਦੇ ਵਿੱਚ ਐਂਟਰ ਹੋ ਜਾਣਾ ਬਾਈ। ਕਿਹੜੇ ਤੋਂ ਕਿਹੜੇ ਮਾਡਲ ਤੱਕ ਬੁਲਟ ਮਿਲਦੇ ਆ?
ਸਾਰੇ ਮਾਡਲ ਹੀ ਤਕਰੀਬਨ ਆਪਣੇ ਕੋਲੇ ਹੁੰਦੇ ਆ।
ਸਾਰੇ ਮਾਡਲ ਹੀ ਹੁੰਦੇ ਆ, ਸਾਰੇ ਮਾਡਲ ਹੀ ਮਿਲ ਜਾਣਗੇ ਬਾਈ।
ਹਾਂਜੀ ਹਾਂਜੀ,
ਕਿੰਨੇ ਤੋਂ ਲੈ ਕੇ ਮੰਨ ਕੇ ਓਲਡ ਮਾਡਲ ਵੀ ਹੁੰਦੇ ਆ?
ਓਲਡ ਮਾਡਲ ਵੀ ਮਿਲ ਜੂਗਾ।
ਓਲਡ ਮਾਡਲ ਵੀ ਹੁੰਦੇ ਆ ਬਾਈ। ਸਟਾਰਟਿੰਗ ਦੀ ਗੱਲ ਕਰੀਏ, ਸਟਾਰਟਿੰਗ ਕਿੰਨੇ ਤੋਂ ਹੋ ਜਾਂਦੀ ਹੈ?
ਸਟਾਰਟਿੰਗ ਸੱਤਰ ਪਝੱਤਰ ਹਜ਼ਾਰ ਰੁਪਈਏ ਤੋਂ ਸਟਾਰਟ। ਹਾਂ ਹਾਂ,
ਸੱਤਰ ਹਜ਼ਾਰ ਦਾ, ਸੱਤਰ ਹਜ਼ਾਰ ਦਾ ਬੁਲਟ, ਉਹ ਵੀ ਪੁੱਠੇ ਗੇਅਰਾਂ ਵਾਲਾ ਨਾ, ਪੁੱਠੇ ਗੇਅਰਾਂ ਵਾਲੀ ਬਾਈ, ਪੁੱਠੇ ਗੇਅਰਾਂ ਵਾਲਾ, ਉਹ ਵੀ ਤੁਹਾਨੂੰ ਦਿਖਾਵਾਂਗੇ ਨੇੜੇ ਜਾ ਕੇ ਆਪਾਂ।
ਪੁੱਠੇ ਗੇਅਰਾਂ ਵਾਲਾ।
ਸੱਤਰ ਹਜ਼ਾਰ ਤੋਂ ਸਟਾਰਟਿੰਗ ਹੋ ਜਾਂਦੀ ਆ। ਪਹਿਲਾਂ ਬਾਈ ਇਹ ਤੋਂ ਸਟਾਰਟ ਕਰ ਲਈਏ, ਇਹ ਦੱਸੋ।
ਹਾਂਜੀ, ਇਹ ਇਹ ਹੈਗਾ ਦੋ ਹਜ਼ਾਰ ਤੇਈ ਮਾਡਲ,
ਦੋ ਹਜ਼ਾਰ ਤੇਈ ਮਾਡਲ ਦਾ ਬੁਲਟ ਆ ਬਾਈ, ਚੈੱਕ ਕਰੀ ਸਾਰਾ ਦਿਖਾ ਦੀ ਕਿਵੇਂ ਆ ਬਾਈ ਚੱਲਣ ਚੁੱਲਣ ਚ ਇੰਜਨ ਉਂਜਨ ਕੇ।
ਨਵਾਂ ਮੋਟਰਸਾਈਕਲ ਹੈ ਜੀ। ਗਿਆਰਾਂ ਹਜ਼ਾਰ ਚੱਲਿਆ ਹੋਇਆ ਓਰੀਜਨਲ, ਗਿਆਰਾਂ ਹਜ਼ਾਰ।
ਗਿਆਰਾਂ ਹਜ਼ਾਰ ਚੱਲਿਆ ਬਾਈ, ਗਿਆਰਾਂ ਹਜ਼ਾਰ ਸਾਰਾ ਓਰੀਜਨਲ ਚੱਲਿਆ ਹੋਇਆ ਜੀ, ਨਵਾਂ ਮੋਟਰਸਾਈਕਲ ਆ। ਤੇ ਕਿੰਨੀ ਕੀ ਰੇਟ ਮਿਲੂਗਾ ਬਾਈ?
ਇਹ ਆਪਾਂ ਦੋ ਲੱਖ ਦਸ ਹਜ਼ਾਰ ਰੁਪਈਆ ਡਿਮਾਂਡ ਆ, ਦੋ ਲੱਖ ਰੁਪਈਏ ਦਾ ਦੇ ਦਾਂਗੇ, ਦੋ ਲੱਖ।
ਦੋ ਲੱਖ ਦਾ ਮਿਲ ਜੂਗਾ। ਇੱਕ ਤੁਸੀਂ ਉਹ ਕਹਿੰਦੇ ਸੀ ਵੀ ਇੱਕੀ ਬਾਈ ਤੇਈ ਮਾਡਲ ਦਾ ਇੱਕੋ ਰੇਟ, ਉਹ ਕੀ ਸਿਸਟਮ ਆ
ਹਾਂ, ਇਹ ਉੱਨੀ ਖੜਾ ਵਾ, ਇਹ ਆਪਣਾ ਖੜਾ ਇੱਕੀ ਮਾਡਲ ਆ ਵੀ ਉੱਨੀ ਮਾਡਲ ਆ।
ਜੀ? ਜੀ
ਇਹ ਉੱਨੀ, ਵੀਹ, ਇੱਕੀ ਮਾਡਲ ਦਾ ਤਕਰੀਬਨ ਰੇਟ ਇੱਕੋ ਹੀ ਆ, ਇੱਕ ਲੱਖ ਅੱਸੀ ਹਜ਼ਾਰ ਰੁਪਈਏ ਦੀ ਰੇਂਜ 'ਚ ਮਿਲ ਜਾਣਗੇ।
ਤਿੰਨੇ ਮਾਡਲ ਜੇ ਜੇ ਆ ਬਈ ਉੱਨੀ ਵੀਹ ਇੱਕੀ ਮਾਡਲ ਆ, ਇਹਨਾਂ ਦੀ ਕੰਡੀਸ਼ਨ ਸਾਰੇ ਨਵੀਂ ਹੋਊ ਨਾ, ਜਮਾਂ ਨਵਿਆਂ ਵਰਗੀ ਕੰਡੀਸ਼ਨ ਆ ਬਾਈ।
ਹਾਂ, ਉੱਨੀ, ਵੀਹ, ਇੱਕੀ। ਹਾਂ ਹਾਂ, ਨਵੇਂ।
ਦੇਖੋ ਜੇ ਵਿੱਚ ਦੀ ਦੇਖੋਗੇ ਮੂੰਹ ਦਿਖਦਾ ਬਾਈ, ਜਮਾਂ ਸਾਫ ਮੋਟਰਸਾਈਕਲ ਆ, ਨਵਿਆਂ ਵਰਗੇ ਮੋਟਰਸਾਈਕਲ ਆ। ਪਹਿਲਾਂ ਤਾਂ ਬਾਈ ਇਹ ਹੀ ਦੱਸ ਦਿੰਦਾ ਮੈਂ ਤੁਹਾਨੂੰ ਬਈ, ਜਿੰਨੇ ਵੀ ਤੁਸੀਂ ਨੰਬਰ ਚੈੱਕ ਕਰੋਗੇ, ਚੈੱਕ ਕਰੋ ਪੀ ਵੀ ਦਸ ਜਾਂ ਪੀ ਵੀ ਇਕਾਨਵੇਂ ਲੱਗੇ ਹੋਣਗੇ, ਸਾਰੇ ਲੁਧਿਆਣੇ ਦੇ ਨੰਬਰ ਆ ਨਾ ਬਾਈ?
ਲੋਕਲ ਸਾਰਾ ਲੁਧਿਆਣਾ ਨੰਬਰ।
ਲੋਕਲ ਲੁਧਿਆਣੇ ਦੇ ਨੰਬਰ ਆ ਬਾਈ। ਲੁਧਿਆਣੇ ਵਾਲਿਆਂ ਵਾਸਤੇ ਤੁਹਾਨੂੰ ਮੈਂ ਦੱਸਦਾ ਵੀ ਲੁਧਿਆਣੇ ਦੇ ਵਿੱਚ ਜੇ ਕਿਸੇ ਨੂੰ ਨਹੀਂ ਪਤਾ ਤਾਂ ਮਾਇਆ ਸ਼ੌਪ ਵਾਲੀ ਗਲੀ ਦੇ ਵਿੱਚ ਬਾਈ ਇੰਨੇ ਬੁਲਟ ਸਾਂਭੀ ਬੈਠਾ। ਇਹ ਬੁਲਟ ਬਾਈ ਇੰਨੇ ਤਕੜੇ ਆ ਨਾ, ਘੈਂਟ ਗੱਲਬਾਤ ਆ ਬਾਈ। ਆਵਾਜ਼ ਬੂਝ ਬਣੀ ਹੋਈ ਵਿੱਚੋਂ ਉਹਦੇ ਨੇ।
ਆਵਾਜ਼ ਬੂਝ ਬਣੀ ਹੋਈ ਹੈਗੀ ਆ, ਓਰੀਜਨਲ ਵੀ ਲੱਗੀ ਆ ਕੁਝ ਨੂੰ ਸਲੈਂਸਰ, ਉਹ ਜਿੱਦਾਂ ਦਾ ਕਹੂਗਾ ਅਗਲਾ ਉਹੋ ਜਿਹਾ ਸਲੈਂਸਰ ਲਾ ਵੀ ਦੇਵਾਂਗੇ।
ਹੂੰ ਕੁਛ ਕੁ ਨੂੰ ਜੇ, ਹਾਂ, ਜੇ ਕਿਸੇ ਨੂੰ ਬਾਈ ਓਰੀਜਨਲ ਕਈਆਂ ਨੂੰ ਓਰੀਜਨਲ ਆਵਾਜ਼ ਪਸੰਦ ਹੁੰਦੀ ਆ, ਉਹ ਓਰੀਜਨਲ ਆਵਾਜ਼ ਵੀ ਕਰਵਾ ਸਕਦੇ ਆ। ਤੇ ਹੁਣ ਬਾਈ ਇੱਕ ਆਫਰ ਦੇ, ਜਿਹੜਾ ਬੰਦਾ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦੂ ਉਹਦੇ ਲਈ ਆਫਰ ਦੇ ਕੋਈ ਤਕੜੀ ਜੀ।
ਉਹ ਚਲਦੀ ਚਲਦੀ ਜਿਹੜੀ ਜਿਹੜਾ ਬੰਦਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਆਪਾਂ ਤੇਲ ਦੀ ਟੈਂਕੀ ਫੁੱਲ ਕਰਾ ਕੇ ਦੇਵਾਂਗੇ।
ਅੱਛਾ, ਤੇਲ ਦੀ ਟੈਂਕੀ ਫੁੱਲ ਹੋਊਗੀ ਮਿੱਤਰੋ। ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰਕੇ ਆ ਕੇ ਸਕਰੀਨਸ਼ਾਟ ਦਿਖਾਉਣਾ ਵੀ ਹਾਂ ਅਸੀਂ ਸ਼ੇਅਰ ਕੀਤੀ ਹੈ। ਜਿਹਨੇ ਬੁਲਟ ਲਿਆ ਉਹਨੂੰ ਤੇਲ ਦੀ ਟੈਂਕੀ ਫੁੱਲ ਕਰਕੇ ਦਿੱਤੀ ਜਾਊ ਜਿਹੜਾ ਸ਼ੇਅਰ ਕਰੂਗਾ। ਆ ਬਈ ਅਗਲਾ ਆ ਗਿਆ।
ਆਪਣੇ ਕੋਲੇ ਲੋਨ ਦੀ ਸਕੀਮ ਵੀ ਹੈਗੀ ਆ, ਜੇ ਕਿਸੇ ਨੇ ਆਪਣਾ ਲੁਧਿਆਣੇ ਸ਼ਹਿਰ ਦੇ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਆਪਾਂ ਲੋਨ ਵੀ ਕਰਦੇ ਹਾਂ।
ਅੱਛਾ, ਲੋਨ ਵੀ ਹੋ ਜਾਊਗਾ ਜੀ, ਲੋਨ ਵੀ ਹੋ ਜਾਊਗਾ।
ਹਾਂਜੀ ਹਾਂਜੀ, ਲੋਨ ਹੋ ਜਾਊਗਾ।
ਸਿਬਲ ਸਕੋਰ ਸਹੀ ਚਾਹੀਦਾ ਨਾ ਬੰਦੇ ਦੇ।
ਸਿਬਲ ਸਕੋਰ ਨਾ ਵੀ ਹੋਵੇ ਤਾਂ ਵੀ ਹੋ ਜਾਊਗਾ, ਤਾਂ ਵੀ ਤਾਂ ਵੀ ਹੋ ਜਾਊਗਾ।
ਅੱਛਾ, ਨਾ ਵੀ ਹੋਵੇ ਤਾਂ ਵੀ ਹੋ ਜਾਊ। ਵਾਹ ਜੀ ਵਾਹ, ਲੋਨ ਵੀ ਹੋ ਜਾਊਗਾ ਮਿੱਤਰੋ, ਬੰਦਾ ਜਾਣ ਪਛਾਣ ਵਾਲਾ ਚਾਹੀਦਾ ਨਾ।
ਨਾ ਜਾਂ ਕੋਈ ਐਡੀ ਗੱਲਬਾਤ ਨਹੀਂ।
ਅੱਛਾ ਬਈ ਨੇੜੇ ਨੇੜੇ ਉਹ ਲੁਧਿਆਣੇ ਦੇ ਨੇੜੇ ਨੇੜੇ ਹੋਊਗਾ।
ਸਾਰਾ ਲੁਧਿਆਣੇ ਦੇ ਆਪਣਾ ਵੀਹ ਪੱਚੀ ਕਿਲੋਮੀਟਰ ਦੇ ਏਰੀਏ ਦੇ ਵਿੱਚ ਵਿੱਚ ਲੋਨ ਕਰਦੇ ਆ।
ਵਾਹ ਜੀ ਵਾਹ। ਬਈ ਆ ਆ ਗਿਆ ਪੁੱਠੇ ਗੇਅਰਾਂ ਵਾਲਾ ਝੋਟਾ, ਇਹ ਵੀ ਬਹੁਤ ਪਸੰਦ ਆ ਅੱਜ ਕੱਲ੍ਹ ਲੋਕਾਂ ਨੂੰ। ਬਈ ਕੀ ਇਹਦਾ
ਇਹ ਨੜਿਨਵੇਂ ਮਾਡਲ ਆ ਜੀ। ਸਾਰਾ ਮੋਟਰਸਾਈਕਲ ਆਪਣਾ ਸਾਫ ਆ, ਪੇਂਟ ਦਾ ਰੀਸਟੋਰ ਹੋਇਆ ਹੋਇਆ ਮੋਟਰਸਾਈਕਲ।
ਰੀਸਟੋਰ ਹੋਇਆ? ਠੀਕ ਆ,
ਇੰਜਣ ਨਵੇਂ ਵਰਗਾ ਇੰਜਣ ਆ, ਨਵੇਂ ਵਰਗਾ ਦੋ ਹਜ਼ਾਰ ਨੌ ਇੰਜਣ ਨਾਲ ਦਾ, ਸਾਰਾ ਇੰਜਣ ਨਾਲ ਦਾ।
ਇੰਜਨ ਨਾਲ ਦਾ ਹੀ ਆ ਬਈ ਇਹਦਾ? ਸਾਰਾ ਇੰਜਨ ਨਾਲ ਦਾ, ਊਂ ਰੀਸਟੋਰ ਹੋਇਆ ਵਾ ਨਾ ਜੀ।
ਹਾਂ, ਰੀਸਟੋਰ ਹੋਇਆ, ਪੇਂਟ ਵਗੈਰਾ ਹੋਇਆ ਹੋਇਆ, ਲਾਏ ਲੱਗੇ ਹੋਏ ਆ।
ਹੂੰ, ਪੇਂਟ ਪੂੰਟ ਹੋਇਆ ਹੋਇਆ ਲੋਕ ਜੀ।
ਲੋਕਲ ਲੁਧਿਆਣਾ ਨੰਬਰ ਆ, ਦੂਜੇ ਨਾਂ ਤੇ ਮੋਟਰਸਾਈਕਲ ਆ, ਕਾਰਡ ਵਾਲੀ ਕਾਪੀ ਹੈ।
ਬਾਈ ਪਹਿਲਾਂ ਤਾਂ ਯਾਰ ਮੈਂ ਤੁਹਾਨੂੰ ਦੱਸਾਂ ਕਿੰਨੇ ਦਾ ਬਾਈ ਮੋਟਰਸਾਈਕਲ ਇਹ?
ਇਹ ਪਚਾਸੀ ਹਜ਼ਾਰ ਰੁਪਈਏ ਦਾ ਦੇ ਦਾਂਗੇ ਵੀਡੀਓ।
ਪਚਾਸੀ ਹਜ਼ਾਰ ਦਾ।
ਹਾਂ, ਪਚਾਸੀ ਹਜ਼ਾਰ ਰੁਪਈਏ ਦਾ, ਪਚਾਸੀ ਹਜ਼ਾਰ ਰੁਪਈਏ ਦਾ।
ਜਿਹੜਾ ਵੀਡੀਓ ਦੇਖ ਕੇ ਆਊ ਪਚਾਸੀ ਹਜ਼ਾਰ ਦਾ ਮੋਟਰਸਾਈਕਲ। ਬਾਈ ਤੁਸੀਂ ਇਹ ਲਾ ਲਓ ਪੰਦਰਾਂ ਵੀਹ ਹਜ਼ਾਰ ਦਾ ਤਾਂ ਨੰਬਰ ਹੀ ਆ, ਅਠਾਨਵੇਂ ਉਨਾਨਵੇਂ ਨੰਬਰ ਦੇਖੋ ਕਿੰਨਾ, ਚੈੱਕ ਕਰੋ ਨੰਬਰ। ਪਹਿਲਾਂ ਤਾਂ ਇਹ ਲਾ ਲਓ ਬਈ ਪਚਾਸੀ ਹਜ਼ਾਰ ਦਾ ਮੋਟਰਸਾਈਕਲ ਪੁੱਠੇ ਗੇਅਰ ਨਾਲ ਚਾਅ ਪੂਰਾ ਹੋ ਜਾਊਗਾ ਤੁਹਾਡਾ, ਸਿਰਾ ਗੱਲਬਾਤ ਆ। ਅੱਗੇ ਆ ਜਾਓ ਜੀ।
ਇਹ ਦੋ ਹਜ਼ਾਰ ਚੌਦਾਂ ਮਾਡਲ ਖੜਾ, ਇਹ ਆਪਾਂ ਦੇ ਦਾਂਗੇ ਇੱਕ ਲੱਖ ਪੱਚੀ ਹਜ਼ਾਰ ਰੁਪਈਏ ਦਾ, ਇੱਕ ਲੱਖ ਪੱਚੀ ਹਜ਼ਾਰ।
ਠੀਕ ਆ ਜੀ, ਇੱਕ ਲੱਖ ਪੱਚੀ ਹਜ਼ਾਰ ਦਾ। ਲਓ ਜੀ ਚੈੱਕ ਕਰੋ, ਇੱਕ ਲੱਖ ਪੱਚੀ ਹਜ਼ਾਰ ਦਾ ਮੋਟਰਸਾਈਕਲ ਮਿਲ ਜੂਗਾ ਤੁਹਾਨੂੰ। ਕੰਡੀਸ਼ਨ ਚੈੱਕ ਕਰੋ ਮੋਟਰਸਾਈਕਲ ਦੀ, ਚੰਗੀ ਹਾਲਤ ਦੇ ਵਿੱਚ, ਚੰਗੀ ਕੰਡੀਸ਼ਨ ਦੇ ਵਿੱਚ ਸੋਹਣਾ ਮੋਟਰਸਾਈਕਲ ਆ, ਦੇਖੋ ਚੈੱਕ ਕਰੋ, ਲੋਕਲ ਨੰਬਰ ਵਾਲੇ ਦੇ।
ਲੋਕਲ ਨੰਬਰ ਆ ਲੁਧਿਆਣੇ ਦਾ। ਸਾਰਾ ਹੀ ਜਿੰਨੇ ਮੋਟਰਸਾਈਕਲ ਆ ਸਾਰੇ ਲੋਕਲ ਨੰਬਰ ਦੇ ਆ।
ਓਕੇ,
ਇਹ ਆਪਣਾ ਜਿਵੇਂ ਤੁਹਾਨੂੰ ਦੱਸਿਆ ਉੱਨੀ ਮਾਡਲ, ਸਾਰੇ ਇੱਕੋ ਹੀ ਰੇਟ 'ਚ ਆ।
ਅੱਛਾ
ਉੱਨੀ, ਵੀਹ, ਇੱਕੀ ਦਾ ਰੇਟ ਇੱਕੋ ਹੀ ਆ।
ਇਹ ਇੱਕ ਲੱਖ ਅੱਸੀ ਹਜ਼ਾਰ ਦਾ। ਇਹ ਵੀ ਮੈਂ ਤੁਹਾਨੂੰ ਕੰਡੀਸ਼ਨ ਚੈੱਕ ਕਰੋ ਮੋਟਰਸਾਈਕਲ ਦੀ।
ਹਾਂ, ਇਹ ਆਹ ਖੜਾ ਹੈਗਾ ਇੱਕੀ ਮਾਡਲ, ਇਹ ਵੀ ਤਕਰੀਬਨ ਆਪਣਾ ਇੱਕੋ ਹੀ, ਇਹਦੇ ਸੇਮ ਹੀ ਪ੍ਰਾਈਸ ਹੈਗਾ।
ਜਿੰਨੇ ਵੀ ਬਾਈ ਇੱਥੇ ਤੁਹਾਨੂੰ ਉੱਨੀ ਵੀਹ ਇੱਕੀ ਮਾਡਲ ਮਿਲਣਗੇ, ਸਾਰਿਆਂ ਦਾ ਰੇਟ ਸੇਮ ਹੋਊਗਾ ਨਾ ਜੀ?
ਆਹ ਵੀ ਹੁਣ ਵੀਹ ਮਾਡਲ ਖੜਾ ਵਾ, ਇਹ ਵੀ ਆਪਣਾ ਉਹੀ ਰੇਟ ਦੇ ਰੇਟ ਤੇ ਉਹੀ ਰੇਟ ਦੇ ਵਿੱਚ।
ਉਹੀ ਰੇਟ 'ਚ ਮਿਲ ਜੂਗਾ। ਲੈ ਬਈ ਕੋਈ ਰੇਟ ਮਾਡਲਾਂ ਮੁਡਲਾਂ ਦਾ ਕੋਈ ਸਿਸਟਮ ਰੇਟ ਆ। ਆ ਆ ਕਲਾਸਿਕ ਕਿਹੜਾ ਬਾਈ?
ਇਹ ਕਲਾਸਿਕ ਦੋ ਹਜ਼ਾਰ ਚੌਦਾਂ ਮਾਡਲ ਆ, ਇਹ ਪਚਾਸੀ ਹਜ਼ਾਰ ਰੁਪਈਏ ਦਾ ਮੋਟਰਸਾਈਕਲ ਦੇ ਦਾਂਗੇ।
ਠੀਕ ਆ, ਪਚਾਸੀ ਹਜ਼ਾਰ ਦਾ।
ਹਾਂਜੀ,
ਲਓ ਵੀ ਪਚਾਸੀ ਹਜ਼ਾਰ ਦਾ ਮੋਟਰਸਾਈਕਲ ਆ। ਹੁਣ ਤੁਹਾਨੂੰ ਡੇਢ ਡੇਢ ਲੱਖ ਰੁਪਈਆ ਬੁਲਟਾਂ ਦੇ ਖਰਚਿਆਂ ਦੀ ਕੋਈ ਲੋੜ ਨਹੀਂ ਹੈਗੀ ਮਿੱਤਰੋ। ਚੈੱਕ ਕਰੋ ਮੋਟਰਸਾਈਕਲ ਦੀ ਕੰਡੀਸ਼ਨ। ਬਾਕੀ ਅੱਗੇ ਆ ਗਿਆ ਜੀ।
ਇਹ ਦੋ ਹਜ਼ਾਰ ਵੀਹ ਮਾਡਲ ਕਲਾਸਿਕ ਹੈਗਾ, ਇੱਕ ਲੱਖ ਪਚਵੰਜਾ ਹਜ਼ਾਰ ਰੁਪਈਏ ਦਾ ਦੇ ਦਾਂਗੇ।
ਜੀ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਦਾ ਮੋਟਰਸਾਈਕਲ ਮਿਲ ਜੂਗਾ। ਇਹ ਵੀ ਮੋਟਰਸਾਈਕਲ ਦਿਖਾ ਦੀ ਬਾਈ, ਟੌਪ ਦਾ ਮੋਟਰਸਾਈਕਲ ਆ ਪੂਰਾ। ਜਿਨ੍ਹਾਂ ਨੂੰ ਕਲਾਸਿਕ ਦੇ ਸ਼ੌਕੀਨ ਆ, ਜਿਨ੍ਹਾਂ ਨੂੰ ਮੰਨ ਕੇ ਚਲੋ ਬੁਲਟ ਚਲਾਉਣ ਵਾਸਤੇ ਸਵਾਦ ਲੈਣਾ, ਜਿਨ੍ਹਾਂ ਨੇ ਆਵਾਜ਼ ਬੂਜ ਦਾ ਕੋਈ ਚੱਕਰ ਨਹੀਂ, ਉਹ ਕਲਾਸਿਕ ਲੈ ਸਕਦੇ।
ਆਹ ਦੋ ਹਜ਼ਾਰ ਸੋਲਾਂ ਮਾਡਲ ਆ, ਸਾਰਾ ਮੋਟਰਸਾਈਕਲ ਓਰੀਜਨਲ ਆ, ਦੂਜੇ ਨਾਂ ਤੇ ਆ ਮੋਟਰਸਾਈਕਲ, ਟਾਇਰ ਟੱਪਾ ਬਿਲਕੁਲ ਨਵਾਂ ਹੈਗਾ, ਮੋਟਰਸਾਈਕਲ ਦਾ ਚਲਾਵਾ ਨਵੇਂ ਵਰਗਾ ਬਿਲਕੁਲ,
ਹੂੰ ਠੀਕ ਆ ਜੀ। ਲਓ ਵੀ ਮੈਨੂੰ ਤੁਸੀਂ ਇੱਥੋਂ ਹਿਸਾਬ ਲਾ ਸਕਦੇ ਹੋ, ਬੰਦੇ ਨੇ ਲਾਏ ਤੱਕ ਨਹੀਂ ਪਵਾਈ ਹਜੇ ਮੋਟਰਸਾਈਕਲ ਤੇ। ਜਿਵੇਂ ਆ ਮੋਟਰਸਾਈਕਲ ਜਿਵੇਂ ਏਜੰਸੀ ਚੋਂ ਆਇਆ ਸੀ ਉਹੀ ਪਾਰਟਸ ਲੱਗੇ ਹੋਏ ਆ ਜੀ।
ਸਲੈਂਸਰ ਤੱਕ ਓਰੀਜਨਲ ਹੀ ਲੱਗਿਆ ਹੋਇਆ ਨਾਲ।
ਜੀ ਸਾਰਾ ਕੁਝ ਓਰੀਜਨਲ ਵਾਲੀ A to Z, silencer ਵਗੈਰਾ ਜੀ।
ਇਹ ਵੀ ਦੋ ਹਜ਼ਾਰ ਚੌਦਾਂ ਮਾਡਲ ਆ, ਇਹ ਵੀ ਉਸੇ ਰੇਂਜ 'ਚ ਇੱਕ ਲੱਖ ਪੱਚੀ ਹਜ਼ਾਰ ਰੁਪਏ ਰੇਂਜ 'ਚ ਦੇ ਦਾਂਗੇ।
ਇੱਕ ਲੱਖ ਪੱਚੀ ਹਜ਼ਾਰ ਰੁਪਏ ਦੇ ਵਿੱਚ, ਠੀਕ ਆ ਜੀ।
ਹਾਂ,
ਇਹਦੇ ਇਹਦੇ ਵੀ ਕਿਵੇਂ ਓਰੀਜਨਲ ਆ ਕਿ ਕੀ ਆ?
ਨਹੀਂ, ਇਹ ਆਪਣਾ ਇਹਦੀ ਆਪਣਾ ਟੂਲ ਬਾਕਸ ਪੇਂਟ ਕਰਵਾਏ ਹੈਗੇ ਆ, ਮਗਰਾੜ ਵੀ ਪੇਂਟ ਹੈਗਾ।
ਓਕੇ ਓਕੇ ਓਕੇ, ਲੈ ਮਗਰ ਉਹ ਦੱਸ ਕੇ ਦਿੱਤੀ ਜਾਊ, ਠੀਕ ਆ ਜੀ।
ਜਿਹੜੀ ਚੀਜ਼ ਹੈਗੀ ਆ ਉਹ ਦੱਸ ਕੇ ਦੇਵਾਂਗੇ। ਜੇ ਆਪਣਾ ਬਾਕੀ ਤਕਰੀਬਨ ਆਪਣਾ ਸਾਰੇ ਮੋਟਰਸਾਈਕਲ ਓਰੀਜਨਲ, ਇਹੀ ਮੋਟਰਸਾਈਕਲ ਆ ਜਿਹੜਾ ਆਪਣਾ ਉੱਚੇ ਮਾਡਲ ਦੇ ਵਿੱਚ ਪੇਂਟ ਮਾੜਾ ਮੋਟਾ ਹੋਇਆ ਹੋਇਆ ਵਾ, ਬਾਕੀ ਸਾਰੇ ਓਰੀਜਨਲ ਮੋਟਰਸਾਈਕਲ।
ਅੱਛਾ ਠੀਕ ਆ, ਬਾਕੀ ਸਾਰੇ ਓਰੀਜਨਲ ਆ। ਇੱਕ ਗੱਲ ਹੋਰ ਕਲੀਅਰ ਕਰ ਦਿਓ ਵੀ ਜੇ ਕਿਸੇ ਬੰਦੇ ਨੇ ਮੋਟਰਸਾਈਕਲ ਲੈ ਲਿਆ ਤਾਂ ਉਹਦੇ ਕਾਗਜ਼ ਪੱਤਰਾਂ ਦੀ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਹਾਂਜੀ, ਸਾਰੇ ਕਾਗਜ਼ ਪੱਤਰ ਨਾਲ ਹੀ ਹਾਜ਼ਰ ਦੇਵਾਂਗੇ, ਐਨ ਓ ਸੀ ਵਾਲਾ, ਲੋਨ ਵਾਲਾ ਨਾਲ ਆਪਣਾ ਐਨ ਓ ਸੀ ਨਾਲ ਹੀ ਮਿਲੂਗੀ ਕੈਸ਼।
ਠੀਕ ਆ ਜੀ ਜੀ। ਤੇ ਜੇ ਕੋਈ ਇਹੋ ਜਿਹਾ ਬੰਦਾ ਵੀ, ਕਈ ਤਾਂ ਹੁਣ ਚਲੋ ਜਿੰਨੇ ਬੰਦੇ ਵੀ ਦੇਖ ਰਹੇ ਆ ਉਹਨਾਂ ਨੇ ਵੀਡੀਓ ਬੁਲਟ ਲੈਣੇ ਆ ਤਾਂ ਹੀ ਦੇਖ ਰਹੇ ਆ, ਪਰ ਕਈ ਉਹੋ ਜਿਹੇ ਬੰਦੇ ਵੀ ਹੁੰਦੇ ਜਿਨ੍ਹਾਂ ਨੇ ਘਰੇ ਬੁਲਟ ਖੜਾ ਉਹਨਾਂ ਨੇ ਵੇਚਣਾ, ਤਾਂ ਉਹ ਵੀ ਲੈ ਲੈਂਦੇ ਹੋ
ਹਾਂ, ਬਿਲਕੁਲ ਬਿਲਕੁਲ। ਵੇਚ ਹਾਂਜੀ ਹਾਂਜੀ ਵੇਚਣਾ ਵੀ ਹੋਵੇ ਆਪਣਾ ਸਾਡਾ ਨੰਬਰ ਆਪਣਾ ਡਿਸਕ੍ਰਿਪਸ਼ਨ 'ਚ ਦੇ ਦਾਂਗੇ, ਕਾਲ ਕਰ ਦੇਣਾ, ਅਸੀਂ ਆਪੇ ਆ ਕੇ ਘਰੋਂ ਆ ਕੇ ਮੋਟਰਸਾਈਕਲ ਲੈ ਜਾਂਗੇ।
ਜੀ? ਠੀਕ ਆ, ਆਪੇ ਵੀ ਘਰੋਂ ਆ ਕੇ ਤੁਹਾਡੇ ਮੋਟਰਸਾਈਕਲ ਇਹ ਲੈ ਜਾਣਗੇ। ਤੇ ਬਾਕੀ ਗੱਲ ਮੈਂ ਤੁਹਾਨੂੰ ਹੋਰ ਕਲੀਅਰ ਕਰ ਦਿੰਦਾ ਵੀ ਇਹ ਲੁਧਿਆਣੇ ਦੇ ਨੰਬਰ ਹੀ ਲੈ ਲੈਣੇ ਤੁਸੀਂ,
ਨਹੀਂ, ਸਾਰੇ ਨੰਬਰ ਲੈ ਲੈਂਦੇ ਹਾਂ ਪੰਜਾਬ ਦੇ, ਆਲ ਬਾਹਰ ਪੰਜਾਬ ਦੇ।
ਬਾਹਰਲਾ ਹੀ ਮਿਲ ਜੂ। ਠੀਕ ਆ ਠੀਕ ਆ ਠੀਕ ਆ, ਮੇਨ ਬਾਈ ਬਾਕੀ ਲੁਧਿਆਣੇ ਦੇ।
ਆ ਆ ਵੀ ਇੱਕੀ ਮਾਡਲ ਆ, ਇਹ ਵੀ ਤੁਹਾਨੂੰ ਜਿਹੜਾ ਦੱਸਿਆ ਸੀ ਉਹੀ ਰੇਂਜ ਦੇ ਵਿੱਚ ਹੈਗਾ।
ਹੂੰ ਓਕੇ,
ਆਹ ਆਪਣਾ ਉੱਨੀ ਮਾਡਲ ਆ ਮੋਟਰਸਾਈਕਲ, ਇਹ ਵੀ ਉਸੇ ਰੇਂਜ 'ਚ ਆ।
ਇਹ ਵੀ ਉਸੇ ਰੇਂਜ 'ਚ ਆ ਗਿਆ, ਠੀਕ ਹੈ ਜੀ।
ਸਾਰਾ ਤਕਰੀਬਨ ਇਸ ਟਾਈਮ ਜਿਹੜਾ ਮਾਲ ਖੜਾ ਉੱਨੀ, ਵੀਹ, ਇੱਕੀ, ਬਾਈ ਮਾਡਲ ਤੱਕ, ਤੇਈ ਮਾਡਲ ਤੱਕ ਦਾ ਵਾ, ਉੱਨੀ ਤੋਂ ਉੱਚੇ ਵਾਲਾ।
ਇਹਦੇ ਵਿੱਚ ਅੱਧੇ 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 ਬੁਲਟਾਂ ਦੇ ਰੇਟ ਸੇਮ ਆ ਜੀ ਇਹਨਾਂ ਦੇ ਵਿੱਚੋਂ ਤੁਹਾਡੀ ਗੱਲ ਕਰੀਏ।
ਹਾਂਜੀ, ਸਾਰਾ ਤਕਰੀਬਨ ਸੇਮ ਆ।
ਹੂੰ
ਆਹ ਹੈਗਾ ਦੋ ਹਜ਼ਾਰ ਬਾਰਾਂ ਮਾਡਲ ਮੋਟਰਸਾਈਕਲ, ਇਹ
ਅੱਛਾ, ਦੋ ਹਜ਼ਾਰ ਬਾਰਾਂ ਮਾਡਲ ਆ, ਝੋਟਾ ਦੇਖੋ ਖੜਿਆ ਨਾ ਲਿਸ਼ਕਿਆ ਪੂਰਾ।
ਕਲਾਸਿਕ,
ਗੱਲਬਾਤ ਦੇਖੋ ਮੋਟਰਸਾਈਕਲ ਦੀ, ਤੇ ਕਲਾਸਿਕ ਮੋਟਰਸਾਈਕਲ ਹੈ ਬਾਈ, ਕਲਾਸਿਕ ਮੋਟਰਸਾਈਕਲ ਆ, ਬਾਰਾਂ ਮਾਡਲ ਆ।
ਹਾਂ, ਬਾਰਾਂ ਮਾਡਲ। ਇਹ ਇਹ ਵੀਡੀਓ ਦੇਖ ਕੇ ਆਉਣ ਵਾਲੇ ਨੂੰ ਉੱਦਾਂ ਰੇਟ ਹੈਗਾ ਪਚਾਸੀ ਹਜ਼ਾਰ, ਪਝੱਤਰ ਹਜ਼ਾਰ ਰੁਪਈਏ ਦਾ ਦੇ ਦਾਂਗੇ।
ਦਸ ਹਜ਼ਾਰ ਰੁਪਏ ਦਾ ਵੀਡੀਓ ਦੇਖ ਕੇ ਜਿਹੜਾ ਆਊਗਾ, ਬਸ ਵੀਡੀਓ ਨੂੰ ਤੁਸੀਂ ਬਸ ਦੇਖ ਕੇ ਆਇਓ ਵੀ ਹਾਂ ਅਸੀਂ ਵੀਡੀਓ ਦੇਖੀ ਸੀ, ਇੱਥੇ ਆ ਕੇ ਦੱਸ ਦਿਓ, ਪਚਾਸੀ ਹਜ਼ਾਰ ਵਾਲਾ ਮੋਟਰਸਾਈਕਲ ਤੁਹਾਨੂੰ ਪਚੱਤਰ ਹਜ਼ਾਰ ਦਾ ਲੱਗ ਜੂ। ਲਓ ਵੀ ਇਦੋਂ ਵੱਡੀ ਗੱਲ ਤਾਂ ਹੋ ਵੀ ਨਹੀਂ ਸਕਦੀ।
ਆਹ ਨਵਾਂ ਵਾ ਆਪਣਾ ਮੋਟਰਸਾਈਕਲ ਦੋ ਹਜ਼ਾਰ ਦੋ ਹਜ਼ਾਰ ਬਾਈ ਮਾਡਲ,
ਆਹ ਝੋਟੇ ਬਾਰੇ ਦੱਸ ਬਈ, ਆਹ ਝੋਟਾ ਖੜਾ ਇਧਰਲੇ ਪਾਸੇ, ਇਹ ਨਵਾਂ ਕਿੰਨੇ ਦਾ ਬਾਈ
ਇਹ ਦੋ ਲੱਖ ਤਰਵੰਜਾ ਹਜ਼ਾਰ ਰੁਪਈਏ ਦਾ ਨਵਾਂ ਵਾ, ਆਪਾਂ ਦੇ ਦਾਂਗੇ ਇੱਕ ਲੱਖ ਪਚਾਸੀ ਹਜ਼ਾਰ ਰੁਪਈਏ ਦਾ,
ਤੇ ਆਪਣੇ ਕੋਲ ਕਿੰਨੇ ਦਾ ਇਹ? ਇੱਕ ਲੱਖ ਪਚਾਸੀ ਹਜ਼ਾਰ ਦਾ। ਕਿੰਨੇ ਮਾਡਲ ਆ?
ਬਾਈ ਮਾਡਲ,
ਬਾਈ ਮਾਡਲ ਆ ਬਾਈ। ਮਾਡਲ ਮੰਨ ਕੇ ਚਲੋ ਸਾਲ ਸਾਲ ਡੇਢ ਸਾਲ ਪੁਰਾਣਾ ਮੋਟਰਸਾਈਕਲ ਆ, ਪਰ ਲੱਖ ਲੱਖ ਰੁਪਏ ਵਾਂਗੂ ਦਾ ਰੇਟ ਘਟ ਗਿਆ ਨਾ ਬਾਈ।
ਲੱਖ ਰੁਪਈਏ ਰੇਟ ਘੱਟ ਗਿਆ।
ਤੇ ਮੋਟਰਸਾਈਕਲ ਦੇਖੋ ਤੁਸੀਂ, ਅਸੀਂ ਚਲਾ ਕੇ ਵੀ ਟੈਸਟ ਡਰਾਈਵ ਵੀ ਲਈ ਸੀ, ਮੈਂ ਕਈ ਵਾਰੀ ਪਤਾ ਨਹੀਂ ਹੁੰਦਾ, ਪਰ ਇਹ ਮੋਟਰਸਾਈਕਲ ਜਮਾਂ ਹੀਰਾ ਬਾਈ। ਚਲਾਈ ਦੇ ਵਿੱਚ ਤਾਂ ਆਏ ਆ ਵੀ ਜਿਵੇਂ ਇੱਕ ਹਿਸਾਬ ਦਾ ਕਿ ਜੀ ਗੱਡੀ ਤੇ ਬਹਿ ਕੇ ਤੇ ਮੋਟਰਸਾਈਕਲ ਤੇ ਬਹਿ ਕੇ ਇੱਕ ਗੱਲ ਹੀ ਆ, ਬਹੁਤ ਘੈਂਟ ਮੋਟਰਸਾਈਕਲ ਰਾਇਲ ਐਨਫੀਲਡ ਦਾ।
ਆਹ ਆਪਣਾ ਸਾਰਿਆਂ ਨਾਲੋਂ ਘੱਟ ਰੇਂਜ ਵਾਲਾ ਪਝੱਤਰ ਹਜ਼ਾਰ ਰੁਪਈਏ, ਪਝੱਤਰ ਹਜ਼ਾਰ ਰੁਪਈਏ ਦਾ ਦੇ ਦਾਂਗੇ।
ਓਏ ਹੋਏ ਹੋਏ, ਆ ਆ ਗਿਆ ਸਭ ਤੋਂ ਸਸਤਾ ਬੁਲਟ। ਕਿੰਨੇ ਦਾ ਜੀ ਇਹ?
ਦੋ ਇਕਾਨਵੇਂ ਮਾਡਲ ਆ, ਆਰ ਸੀ ਨਾਲ ਹੈਗੀ ਇਹਦੀ।
ਪਚੱਤਰ ਹਜ਼ਾਰ ਦਾ ਬੁਲਟ ਮਿਲ ਜੂ। ਹੂੰ
ਮੋਟਰਸਾਈਕਲ ਦਾ ਇੰਜਣ, ਟਾਇਰ ਲਾਏ ਸਾਰੇ ਪਾਸਿਓਂ ਇੱਕਦਮ ਓਕੇ ਆ, ਜਾਣੀ ਜਿੰਨੇ ਦਾ ਮੋਟਰਸਾਈਕਲ ਇੰਨੇ ਤਾਂ ਤਿਆਰ ਕਰਾਉਣ ਤੇ ਹੀ ਲੱਗ ਜਾਂਦੇ ਜੀ।
ਹੂੰ ਜੀ।
ਅੱਜ ਤੋਂ ਅੱਜ ਦੇ ਟਾਈਮ 'ਚ ਬੁਲਟ ਤਿਆਰ ਕਰਾਉਣਾ ਪੰਜਾਹ ਸੱਠ ਹਜ਼ਾਰ ਰੁਪਈਆ ਤੋਂ ਉੱਤੇ ਹੀ ਲੱਗ ਜਾਂਦਾ।
ਹੂੰ ਨੰਬਰ ਵੀ ਸੋਹਣਾ ਸਤਾਈ ਬਾਈ, ਹਨਾ? ਲਓ ਜੀ, ਇੱਕ ਨੰਬਰ ਦਾ ਮੋਟਰਸਾਈਕਲ ਆ ਬਾਈ ਜਮਾ, ਤੇ ਵੀਡੀਓ ਦੇਖ ਕੇ ਆਉਣ ਵਾਲੇ ਨੂੰ ਵੀ ਘੱਟ ਘੱਟ ਰੇਟ ਦਿੱਤਾ, ਪਚੱਤਰ ਹਜ਼ਾਰ ਰੁਪਏ ਦਾ ਮੋਟਰਸਾਈਕਲ ਆ।
ਮੋਟਰਸਾਈਕਲ ਪੂਰਾ ਇੱਕ ਇੱਕ ਨੰਬਰ ਹੈ ਜੀ।
ਅੱਜ ਦੇ ਸਟਾਕ ਦਾ ਸਭ ਤੋਂ ਸਸਤਾ ਮੋਟਰਸਾਈਕਲ ਆ ਵੀ, ਸਭ ਤੋਂ ਸਸਤਾ ਮੋਟਰਸਾਈਕਲ ਆ। ਮੋਟਰਸਾਈਕਲ 'ਚ ਹੂੰ
ਹੋਰ ਵੀ ਆਪਣੇ ਕੋਲੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਬੁਲਟ ਲੈਣਾ ਹੋਵੇ, ਕੰਟੀਨੈਂਟਲ, ਜੀ ਟੀ, ਇੰਟਰਸੈਪਟਰ, ਸਾਰੇ ਹੀ ਮੋਟਰਸਾਈਕਲ ਅਵੇਲੇਬਲ ਖੜੇ ਆ। ਉਹ ਇੱਥੇ ਇੱਕ ਆਪਣਾ ਜਗ੍ਹਾ ਘੱਟ ਕਰਕੇ ਇੱਥੇ ਨਹੀਂ ਖੜੇ ਕੀਤੇ।
ਸਾਰੇ ਮੋਟਰਸਾਈਕਲ ਮਿਲ ਜਾਣਗੇ। ਇਹ ਮੋਟਰਸਾਈਕਲ ਗੱਲ ਕਰੀਏ ਵੀ ਇਹ ਆ ਜਾਣਗੇ ਬਈ ਆਪਣੇ, ਮੰਨ ਕੇ ਚਲੋ ਜਿਨ੍ਹਾਂ ਨੇ ਚਲਾਉਣ ਵਾਸਤੇ ਲੈਣੇ ਆ ਥੋੜੇ ਬਹੁਤੇ ਵੀ ਲੱਖ ਡੇਢ ਲੱਖ ਦੋ ਲੱਖ ਤੋਂ ਥੱਲੇ ਥੱਲੇ ਵਾਲੀ ਰੇਂਜ 'ਚ, ਪਰ ਉਹ ਮੋਟਰਸਾਈਕਲ ਆ ਜਿਹੜੇ ਉਹ ਚਾਰ ਚਾਰ ਪੰਜ ਪੰਜ ਲੱਖ ਤੱਕ ਵੀ ਚਲੇ ਜਾਂਦੇ।
ਹਾਂ ਹਾਂ,
ਜਿਨ੍ਹਾਂ ਨੂੰ ਵੱਡੇ ਮੋਟਰਸਾਈਕਲਾਂ ਦੇ ਸ਼ੌਕੀਨ ਆ, ਸਪੋਰਟਸ ਬਾਈਕ ਆ, ਉਹ ਵੀ ਤੁਸੀਂ ਇਹਨਾਂ ਤੋਂ ਲੈ ਸਕਦੇ ਹੋ। ਸਾਰੇ ਤਰ੍ਹਾਂ ਦੇ ਮੋਟਰਸਾਈਕਲ ਮਿਲ ਜਾਣਗੇ A to Z।
ਸਾਰੇ ਸਾਰੇ ਮੋਟਰਸਾਈਕਲ ਅਵੇਲੇਬਲ ਆ, Continental, G T, Interceptor, Harley, Ninja, K T M, ਸਾਰੇ ਮੋਟਰਸਾਈਕਲ ਮਿਲ ਜਾਣਗੇ।
ਹੂੰ ਹੂੰ ਸਾਰੇ ਮਿਲ ਜਾਣਗੇ, ਸਾਰੇ ਮੋਟਰਸਾਈਕਲ ਮਿਲ ਜਾਣਗੇ। ਲੈ ਵੀ ਲੱਗਦੇ ਹੱਥ ਬਾਈ ਨੰਬਰ ਬੋਲ ਦੀ ਉਹਨਾਂ ਉਹਦਾ।
ਨੰਬਰ ਹੈਗਾ ਜੀ ਸੱਤ ਜ਼ੀਰੋ ਜ਼ੀਰੋ ਨੌਂ ਚਾਰ ਨੌਂ ਇੱਕ ਇੱਕ ਜ਼ੀਰੋ ਦੋ।
ਜੀ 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 ਲਓ ਜੀ, ਇਹ ਨੰਬਰ ਤੇ ਸੰਪਰਕ ਕਰਨਾ ਤੇ ਇਹਨਾਂ ਨੂੰ ਆ ਕੇ ਮਿਲਣਾ। ਇਹਨਾਂ ਦੇ ਕੋਲੇ ਘਰੇ ਬੁਲਟ ਖੜੇ ਹੁੰਦੇ ਆ।
ਸਾਰਿਆਂ ਨਾਲੋਂ ਵੱਡੀ ਗੱਲ ਫੇਰ ਮੈਂ ਦੁਬਾਰਾ ਦੱਸ ਰਿਹਾ ਵੀ ਆਪਾਂ ਲੋਨ ਵੀ ਕਰਦੇ ਆ, ਲੋਨ ਦੀ ਫੈਸਿਲਿਟੀ ਆਪਣੇ ਕੋਲੇ ਹੈਗੀ ਆ। ਬੈਂਕ ਤੋਂ ਕਹੋ ਬੈਂਕ ਤੋਂ ਹੋ ਜਾਊਗਾ, ਪ੍ਰਾਈਵੇਟ ਆਪਣਾ ਆਪ ਕਰ ਦਿੰਦੇ ਆਪਾਂ ਲੋਨ, ਪ੍ਰਾਈਵੇਟ ਲੋਨ ਵੀ ਆਪਣਾ ਕਰਦੇ ਹੈਗੇ ਆ।
ਵਾਹ ਜੀ ਵਾਹ। ਲਓ ਜੀ, ਸ਼ੇਅਰ ਕਰ ਦਿਓ ਦੱਬ ਕੇ ਮਿੱਤਰੋ ਵੀਡੀਓ ਨੂੰ, ਤੇ ਸ਼ੇਅਰ ਕਰਨ ਨਾਲ ਤੁਹਾਨੂੰ ਦੱਸ ਦਿੱਤੀ ਕੀ ਸਕੀਮ ਆ। ਦੱਬ ਕੇ ਸ਼ੇਅਰ ਕਰ ਦਿਓ। ਜੇ ਕਿਸੇ ਨੇ ਬੁਲਟ ਲੈਣੇ ਇੱਥੇ ਆ ਜਾਓ, ਤੁਹਾਨੂੰ ਖੁਸ਼ ਕਰਕੇ ਤੋਰਨਗੇ। ਇੰਨੇ ਘੈਂਟ ਤੇ ਇੰਨੇ ਘੱਟ ਰੇਟਾਂ ਦੇ ਬੁਲਟ ਤੁਹਾਨੂੰ ਹੋਰ ਕਿਤੇ ਨਹੀਂ ਮਿਲਣੇ। ਧੰਨਵਾਦ ਜੀ, ਮਿਹਰਬਾਨੀ, thank you.